ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Rajvir Jawanda ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ। ਕੁਛ ਕਹਿੰਦੇ ਐ ਕਿ Rajvir Jawanda ਸਾਨੂੰ ਅਲਵਿਦਾ ਕਹਿ ਚੁੱਕੇ ਐ ਤੇ ਕੁਛ ਕਹਿੰਦੇ Rajvir Jawanda ਜ਼ਿੰਦਾ ਨੇ, ਅਜੇ ਸਾਡੇ ਵਿੱਚ ਨੇ। ਕੋਈ ਕਹਿੰਦੇ ਐ ਕਿ ਉਹਨਾਂ ਦਾ ਜਿਸਮ ਦਾ ਥੱਲੜਾ ਹਿੱਸਾ ਕੰਮ ਕਰਨਾ ਬਿਲਕੁਲ ਛੱਡ ਗਿਆ ਵੈ। ਕੁਛ ਕਹਿੰਦੇ ਐ ਕਿ ਉਹ ਸਿਰਫ ਵੈਂਟੀਲੇਟਰ ਦੇ ਜ਼ਰੀਏ ਹੀ ਉਹਨਾਂ ਦਾ ਦਿਲ ਧੜਕ ਰਿਹਾ ਵੈ। ਯਾਨੀ ਕਿ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ, ਜਿੰਨੇ ਮੂੰਹ ਓਨੀਆਂ ਗੱਲਾਂ। ਹਕੀਕਤ ਕੀ ਹੈ, ਅਸੀਂ ਡਾਕਟਰਾਂ ਦੇ ਰਾਹੀਂ ਜਾਣਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹਕੀਕਤ ਜਾਣਾਂਗੇ ਕਿ ਆਖਰ ਉਹਨਾਂ ਦੀ ਸੂਰਤ ਹਾਲ ਕਿਸ ਤਰ੍ਹਾਂ ਦੀ ਹੈ, ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਡਾਕਟਰ ਕੀ ਕਹਿ ਰਹੇ ਹੈ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ Rajvir Jawanda ਨੂੰ ਲੈ ਕੇ, ਯਾਨੀ ਡਾਕਟਰਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲੱਗ ਚੁੱਕੇ ਨੇ। ਐਸੀ ਖਬਰ ਕਿ ਪੰਜਾਬ ਦੇ ਅੰਦਰ Rajvir Jawanda ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਅਹਿਮੀਅਤ ਦਿੱਤੀ ਗਈ, ਉਹਦੇ ਲਈ ਅਰਦਾਸਾਂ ਕਰਵਾਈਆਂ ਗਈਆਂ। ਪੂਰੇ ਪੰਜਾਬ ਦੇ ਲੋਕ, ਕੱਲੇ ਪੰਜਾਬ ਦੇ ਨਹੀਂ, ਮੁਲਕਾਂ ਤੱਕ ਵੀ ਇਕਜੁੱਟ ਹੋ ਕੇ Rajvir Jawanda ਲਈ ਬੜੀਆਂ ਅਰਦਾਸਾਂ ਤੇ ਕਾਮਨਾਵਾਂ ਕੀਤੀਆਂ ਕਿ Rajvir Jawanda ਸਹੀ ਹੋ ਜਾਣ। ਪਰ ਡਾਕਟਰਾਂ ਬੰਨੀਓਂ ਕੀ ਹੋ ਗਿਆ ਔਰ ਦੂਜੇ ਪਾਸੇ ਅਲਵਿਦਾ ਕਿਵੇਂ ਕਹਿ ਗਏ ਨੇ Rajvir Jawanda, ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਬੜੀ ਹੀ ਅਹਿਮ ਖਬਰ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਸਵੇਰੇ ਹੀ ਤਰਥੱਲੀ ਕਿਉਂ ਮਚਾ ਦਿੱਤੀ ਹੈ, ਪੂਰੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਬਿਲਕੁਲ ਜ਼ੀਰੋ ਗਰਾਊਂਡ ਤੋਂ ਇੱਕ ਐਸੀ ਸ਼ਖਸੀਅਤ ਦੇ ਜ਼ਰੀਏ ਕਿਵੇਂ ਖਬਰ ਨਿਕਲਦੀ ਹੈ ਔਰ ਬਾਅਦ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਵੀ ਇਸ ਗੱਲ ਦੇ ਵਿੱਚ ਦੋਸ਼ੀ ਨੇ। ਔਰ ਸਭ ਤੋਂ ਵੱਡੀ ਖਬਰ, ਡਾਕਟਰਾਂ ਦੇ ਉੱਤੇ ਸਵਾਲ ਚੱਕੇ ਗਏ ਨੇ, ਕਿਉਂਕਿ ਡਾਕਟਰਾਂ ਨੇ ਕਹਿੰਦੇ ਜੀ ਉਸ ਦੀ ਦੇਖ ਰੇਖ ਦੇ ਵਿੱਚ ਕਮੀ ਰੱਖ ਦਿੱਤੀ ਹੈ। ਫਿਰ ਵਿੱਚ ਤਾਂ ਖਬਰਾਂ ਇਹ ਵੀ ਆਈਆਂ ਨੇ, ਕਹਿੰਦੇ ਜੀ ਪੀਜੀਆਈ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸੰਸਥਾ, ਕਹਿੰਦੇ ਪੀਜੀਆਈ ਦੇ ਵਿੱਚ ਡਾਕਟਰੀ ਜਨਮ ਲੈਂਦੀ ਹੈ, ਯਾਨੀ ਪੀਜੀਆਈ ਨੂੰ ਇੱਕ ਮੇਨ ਸਾਡੀ ਕੰਟਰੀ ਦੇ ਵਿੱਚ ਮੰਨਿਆ ਜਾਂਦਾ। ਔਰ ਕਹਿੰਦੇ Rajvir Jawanda ਨੂੰ ਪੀਜੀਆਈ ਦੇ ਵਿੱਚ ਕਿਉਂ ਨਹੀਂ ਲੈ ਕੇ ਗਏ? ਔਰ ਹੁਣ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਡਾਕਟਰਾਂ ਨੂੰ ਘੇਰ ਲਿਆ, ਕਿਉਂਕਿ ਡਾਕਟਰ ਅਕਸਰ ਕਹਿ ਰਹੇ ਸੀ, ਕਹਿੰਦੇ ਜੀ ਦਿਲ ਧੜਕ ਰਿਹਾ ਹੈ। ਇਹੀ ਗੱਲ ਸੁਣੀ ਹੈ। ਫੇਰ ਖਬਰਾਂ ਹੋਰ ਵੀ ਆਉਂਦੀਆਂ ਨੇ, ਕਹਿੰਦੇ ਜੀ ਦਿਲ ਨਹੀਂ ਧੜਕ ਰਿਹਾ, ਉਹ ਧੜਕਾਇਆ ਜਾ ਰਿਹਾ ਹੈ। ਸਾਨੂੰ ਵੀ ਸ਼ੰਕਾ ਇਹੀ ਲੱਗੀ ਸੀ ਕਿ ਭਾਈ Rajvir Jawanda ਸਾਡੇ ਵਿੱਚ ਨਹੀਂ ਹੈ, ਉਹਨੂੰ ਜਾਣਬੁੱਝ ਕੇ ਦਿਲ ਧੜਕਾਉਣ ਦੀ ਕੋਸ਼ਿਸ਼। ਔਰ ਬਹੁਤ ਸਾਰੇ ਸਵਾਲ ਵੀ ਉੱਠੇ, ਕਹਿੰਦੇ ਜੀ ਪੈਸੇ ਦੇ ਕਾਰਨ ਡਾਕਟਰ ਦਿਲ ਧੜਕਾ ਰਹੇ ਨੇ, 5-4 ਲੱਖ ਰੁਪਈਆ 2 ਦਿਨਾਂ ਦਾ ਲਿਆ। ਇਹ ਖਬਰ ਵੀ ਤੁਹਾਡੇ ਸਾਹਮਣੇ ਨਿਕਲ ਕੇ ਆਈ ਹੈ। ਔਰ ਹੁਣ ਡਾਕਟਰਾਂ ਨੂੰ ਕਿਵੇਂ, ਯਾਨੀ ਅਰਦਾਸਾਂ ਦੇ ਨਾਮ ਤੇ ਕਹਿੰਦੇ ਜੀ ਡਾਕਟਰ ਵੀ ਠੱਗੀ ਕਰ ਰਹੇ ਨੇ। ਆਹ ਸੁਣ ਲਓ ਜਰਾ ਧਿਆਨ ਦੇ ਨਾਲ, ਇਹ ਡਾਕਟਰਾਂ ਵੱਲੋਂ ਕਿਹਾ ਗਿਆ ਸੀ ਕਿ Rajvir Jawanda ਨੂੰ ਦਵਾਈਆਂ ਤੋਂ ਜ਼ਿਆਦਾ ਦੁਆਵਾਂ ਦੀ ਲੋੜ ਹੈ, ਪਰ ਉਹੀ ਡਾਕਟਰਾਂ ਨੂੰ ਕਿਵੇਂ ਘੇਰਿਆ ਗਿਆ।
ਅਲਵਿਦਾ ਕਿਵੇਂ ਕਹਿ ਗਏ ਨੇ, ਉਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੇ ਅੰਦਰ ਇਸ ਗੱਲ ਦੇ ਪ੍ਰਤੀ ਸਾਡੇ ਪੰਜਾਬ ਦੇ ਲੋਕ ਦੋਸ਼ੀ ਨੇ, ਸੁਣੋ।
ਐਡਾ ਵੱਡਾ ਸਿੰਗਰ ਹੋਵੇ, ਵੱਡੀ ਬਾਈਕ ਤੇ ਐਕਸੀਡੈਂਟ ਹੋਇਆ ਹੋਵੇ ਤੇ ਉਹਨੇ 15 ਮਿੰਟਾਂ 'ਚ ਐਂਬੂਲੈਂਸ ਕਿਉਂ ਨਹੀਂ ਬੁਲਾਈ? ਆਹ ਦੇਖੋ, ਇੱਥੇ ਮਣਕੇ ਦੇ ਲੌਕ ਖਤਮ ਹੋ ਗਿਆ। C1, C2, C3, ਇਹਨੂੰ ਕੋਈ ਸਹਾਰਾ ਨਹੀਂ। ਜੇ Rajvir Jawanda ਦੇ ਕਾਲਰ ਬੋਨ ਲੱਗਿਆ ਹੁੰਦਾ ਤਾਂ Rajvir Jawanda ਅੱਜ ਬੋਲਦਾ ਹੁੰਦਾ, ਆਪਣੇ ਘਰੇ ਚਲਿਆ ਜਾਂਦਾ। ਪਰ ਯਾਰ, ਜਿਹੜਾ ਨੁਕਸਾਨ ਹੋਇਆ ਨਾ, ਉਹ ਹੋਇਆ ਪਿੰਜੌਰ ਵਾਲੇ ਡਾਕਟਰ ਤੋਂ। ਮੈਂ ਕਹਿੰਦਾ ਜਦ ਬੰਦਾ 2 ਘੰਟੇ ਉੱਥੇ ਬਿਨਾਂ ਵੈਂਟੀਲੇਟਰ ਤੋਂ ਪਹੁੰਚ ਗਿਆ, ਜੇ ਉਹ 15 ਮਿੰਟ ਐਂਬੂਲੈਂਸ ਨੂੰ ਉਡੀਕ ਲੈਂਦਾ। ਅਰਬਾਂ ਰੁਪਏ ਦਾ ਇਨਫਰਾਸਟ੍ਰਕਚਰ ਲਾਉਂਦੇ ਆ ਆਪਾਂ ਇੰਡੀਆ 'ਚ ਵੀ ਐਂਬੂਲੈਂਸ ਮੁਹੱਈਆ ਹੋਵੇ। ਮੰਨਿਆ ਵੀ ਰਿਮੋਟ ਏਰੀਆ 'ਚ ਐਂਬੂਲੈਂਸ ਨਹੀਂ, ਪਿੰਜੌਰ ਤਾਂ ਕੋਈ ਰਿਮੋਟ ਏਰੀਆ ਨਹੀਂ। 10:40 ਤੇ ਬੱਤੀ ਐਕਸੀਡੈਂਟ ਹੋਇਆ, 11 ਵਜੇ ਉਹ ਪਹੁੰਚਿਆ ਪਿੰਜੌਰ। ਤੁਸੀਂ ਸਾਨੂੰ MRI ਦਿਓ, ਅਸੀਂ 15 ਮਿੰਟਾਂ 'ਚ ਚੰਡੀਗੜ੍ਹ PGI ਭੇਜ ਦਿਆਂਗੇ ਕਿਸੇ ਨਾ ਕਿਸੇ ਨੂੰ। ਪ੍ਰਾਈਵੇਟ ਵੀ ਦੱਸ ਦੇਣਗੇ ਵੀ ਇਹਦਾ ਕਿੰਨਾ ਨੁਕਸਾਨ ਹੈ। ਨਿਊਰੋ ਸਰਜਰੀ ਕਦੇ ਚਮਤਕਾਰ ਨੂੰ ਨਹੀਂ ਮੰਨਦੀ। ਮੈਂ ਬਥੇਰੀ ਵਾਰੀ ਡਾਕਟਰਾਂ ਤੋਂ ਝਿੜਕਾਂ ਖਾਧੀਆਂ ਨੇ। ਜਦ ਇੱਕ ਪਾਸੇ ਮਰੀਜ਼ ਮਰਨ ਵਾਲਾ ਹੁੰਦਾ, ਦੂਜੇ ਪਾਸੇ ਮਰੀਜ਼ ਦੇ ਵਾਰਸ ਮੈਨੂੰ ਕਹਿੰਦੇ ਨੇ ਵੀ ਡਾਕਟਰ ਨੂੰ ਪੁੱਛ, ਕੋਈ ਚਮਤਕਾਰ, ਕੋਈ ਹੋਰ। ਉਹ ਹਿੰਦੀ ਚ ਕਹਿੰਦੇ ਨੇ, "सतीश, पहले कभी देखा है चमत्कार आपने? जब नीचे से कनेक्शन ही कट गया, क्या चमत्कार हो जाएगा?"
ਤਾਂ ਸੁਣ ਲਿਆ ਪੰਜਾਬ ਵਾਲੇ, ਡਾਕਟਰਾਂ ਦੇ ਉੱਤੇ ਸਵਾਲ ਕਿਵੇਂ ਚੱਕੇ ਗਏ ਨੇ। ਔਰ ਦੂਜੇ ਪਾਸੇ Rajvir Jawanda ਨੂੰ ਅਲਵਿਦਾ ਕਿਉਂ ਕਿਹਾ ਸੀ ਮੈਂ? ਕਿਉਂਕਿ ਪੰਜਾਬ ਦੇ ਲੋਕਾਂ ਨੇ Rajvir Jawanda ਮਾਰ ਦਿੱਤਾ ਹੈ। ਬਹੁਤ ਸਾਰੇ ਲੋਕਾਂ ਨੇ ਖਬਰ ਪਾ ਦਿੱਤੀ ਹੈ, ਕਹਿੰਦੇ ਜੀ Rajvir Jawanda ਸਾਡੇ ਵਿੱਚ ਨਹੀਂ ਹੈ। ਪਰ ਇੱਕ ਖਬਰ ਤਾਂ ਹੈ ਕਿ Rajvir Jawanda ਨੂੰ ਜਾਣ ਬੁੱਝ ਕੇ ਹੋ ਸਕਦਾ ਰੱਖਿਆ ਹੋਵੇ, ਇਹ ਗੱਲ ਤਾਂ ਹੋ ਸਕਦੀ ਹੈ। ਪਰ ਲੋਕ ਕਹਿ ਰਹੇ ਨੇ ਵਿੱਚ, ਕਹਿੰਦੇ ਜੀ Rajvir Jawanda ਸਾਡੇ ਵਿੱਚ ਨਹੀਂ ਹੈ, ਇਹਦੇ ਵਿੱਚ ਸਾਡੇ ਪੰਜਾਬ ਦੇ ਲੋਕ ਦੋਸ਼ੀ ਨੇ। ਜਾਣ ਬੁੱਝ ਕੇ, ਜਾਣ ਬੁੱਝ ਕੇ ਉਹਦੇ ਗਲ ਦੇ ਵਿੱਚ ਹਾਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Rajvir Jawanda ਦੀਆਂ ਜਿੰਨੀਆਂ ਵੀ ਚਾਹਣ ਵਾਲੇ ਫੈਨਸ ਨੇ ਜਾਂ ਸੰਗਤ ਦੇ ਰੂਪ ਦੇ ਵਿੱਚ ਸਾਡੇ ਲੋਕ ਨੇ, ਤਾਂ ਮੈਂ ਚਾਹੂੰਗਾ ਕਿ ਇਹਨਾਂ ਗੱਲਾਂ ਤੇ ਭਰੋਸਾ ਨਾ ਕਰਨ। ਔਰ ਦੂਜੇ ਪਾਸੇ ਪਰਮਾਤਮਾ ਦੀ ਸ਼ਕਤੀ ਸਾਰਿਆਂ ਨਾਲੋਂ ਵੱਡੀ ਹੈ। ਜੇਕਰ ਉਹਨਾਂ ਨੇ ਚਾਹਿਆ, ਉਹੀ Rajvir Jawanda ਤੁਹਾਡੇ ਵਿੱਚ ਆ ਜਾਣਾ, ਕਿਉਂਕਿ Rajvir Jawanda ਦਾ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਦਾ ਟੁੱਟਣਾ, ਮਣਕਾ ਟੁੱਟ ਜਾਣਾ, ਦੋ ਜਗ੍ਹਾ ਤੋਂ ਪਿੱਛੋਂ ਪਿੱਠ ਦੇ ਵਿੱਚੋਂ ਰੀੜ੍ਹ ਦੀ ਹੱਡੀ ਟੁੱਟੀ ਹੈ। ਔਰ ਦੂਜੇ ਪਾਸੇ ਕਹਿੰਦੇ ਜੀ ਬ੍ਰੇਨ ਡੈੱਡ ਹੈ। ਉਹ ਕੱਲੇ ਬ੍ਰੇਨ ਡੈੱਡ ਨਹੀਂ, ਬੰਦਾ ਡੈੱਡ ਹੋ ਜਾਵੇ ਤਾਂ ਉਸ ਨੂੰ ਜਿੰਦਾ ਕਰ ਸਕਦਾ ਹੈ। ਐਨੀ ਉਸ ਪ੍ਰਮਾਤਮਾ ਦੇ ਵਿੱਚ ਪਾਵਰ ਹੈ, ਇਹ ਸਾਰੇ ਜਾਣਦੇ ਨੇ। ਰੈਸਲਰ ਦੀ ਦੁਨੀਆ ਦੇ ਭਗਵਾਨ ਕਹੇ ਜਾਣ ਵਾਲੇ ਦੀ ਅੰਡਰਟੇਕਰ, ਉਹਨਾਂ ਨੂੰ ਵੀ ਡੈੱਡ ਮੈਨ ਕਿਹਾ ਜਾਂਦਾ ਕਿ ਨਹੀਂ? ਕਿਉਂ ਕਿਹਾ ਜਾਂਦਾ? ਕਿਉਂਕਿ ਕਬਰ ਦੇ ਵਿੱਚੋਂ ਦੋ ਵਾਰ ਉੱਠ ਚੁੱਕਿਆ ਬੰਦਾ, ਦੋ ਵਾਰ। ਪੰਜਾਬ ਦੇ ਲੋਕ ਹੀ ਨਹੀਂ, ਬਲਕਿ ਇਸ ਗੱਲ ਨੂੰ ਮੁਲਕਾਂ ਤੱਕ ਨਸ਼ਰ ਕੀਤਾ ਗਿਆ ਔਰ ਆਲਰੇਡੀ ਪੂਰਾ ਵਰਲਡ ਜਾਣਦਾ ਇਸ ਗੱਲ ਨੂੰ। ਤੇ ਫਿਰ Rajvir Jawanda ਲਈ ਇਹ ਚਮਤਕਾਰ ਕਿਉਂ ਨਹੀਂ ਹੋ ਸਕਦਾ? ਪੰਜਾਬ ਦੇ ਲੋਕਾਂ ਨੇ ਬੜਾ ਜ਼ੋਰ ਲਾ ਰੱਖਿਆ, ਡਾਕਟਰਾਂ ਨੇ ਵੀ ਲਾ ਰੱਖਿਆ, ਪਰ ਜਿਹੜੇ ਲੋਕ ਹੁਣ ਡਾਕਟਰਾਂ ਦੇ ਉੱਤੇ ਸਵਾਲ ਚੱਕ ਰਹੇ ਨੇ, ਉਹ ਗਲਤ ਹੈ। ਕਿਉਂ? ਕਿਉਂਕਿ ਡਾਕਟਰ ਨੂੰ ਇੱਕ ਪਾਸੇ ਕਿਹਾ ਜਾਂਦਾ ਜੀ ਰੱਬ ਦਾ ਰੂਪ ਹੈ। ਜਿਹੜੀਆਂ ਸੱਟਾਂ Rajvir Jawanda ਦੇ, ਉਹ ਬੜੀਆਂ ਗੰਭੀਰ ਨੇ, ਬੜੀਆਂ ਹੀ ਜਿਵੇਂ ਕਹਿ ਸਕਦੇ ਹਾਂ ਨਾਜ਼ੁਕ ਹਾਲਤ ਬਣੀ ਹੋਈ ਹੈ। ਪਰ ਇੱਕ ਗੱਲ ਜ਼ਰੂਰ ਮੈਂ ਤੁਹਾਡੇ ਸਾਹਮਣੇ ਸਾਫ਼ ਕਰਨੀ ਚਾਹੂੰਗਾ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਪੱਤਰਕਾਰ ਨੇ ਜਾਂ ਕੋਈ ਸਾਡਾ ਹੋਰ ਸੋਸ਼ਲ ਮੀਡੀਆ ਤੇ ਕੰਮ ਕਰ ਰਿਹਾ, ਇਹਨਾਂ ਨੂੰ ਅਪੀਲ ਹੈ ਕਿ ਭਾਈ ਖਬਰ ਐਸੀ ਨਾ ਫੈਲਾਓ ਜਿਹੜੀ Rajvir Jawanda ਦੇ ਪਰਿਵਾਰ, Rajvir Jawanda ਦੇ ਚਾਹਣ ਵਾਲਿਆਂ ਨੂੰ ਠੇਸ ਪਹੁੰਚਾ ਦੇਵੇ। ਕੋਈ ਵੀ ਖਬਰ ਨਹੀਂ ਲਾਉਣੀ ਹੈ ਜੀ। ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ Rajvir Jawanda ਲਈ ਕਾਮਨਾ ਜ਼ਰੂਰ ਕਰਨੀ ਹੈ, ਕਿਉਂਕਿ ਸਾਡੇ ਜੇਕਰ ਇੱਕ ਅਰਦਾਸ ਦੇ ਨਾਲ ਕਿਸੇ ਦਾ ਨੌਜਵਾਨ ਪੁੱਤ ਜੇਕਰ ਮੰਜੇ ਤੋਂ ਖੜ੍ਹਾ ਹੁੰਦਾ ਤਾਂ ਸਾਡੇ ਲਈ ਇਹ ਬਹੁਤ ਵੱਡੇ ਫਖਰ ਦੀ ਗੱਲ ਹੈ। ਇੱਕ ਗੱਲ ਜ਼ਰੂਰ ਹੈ ਕਿ Rajvir Jawanda ਦਾ ਇਸ ਵਕਤ ਕਹਿੰਦੇ ਜੀ ਦਿਲ ਧੜਕ ਰਿਹਾ, ਬਾਕੀ ਸਰੀਰ ਦੇ ਵਿੱਚੋਂ ਐਕਟੀਵਿਟੀ ਬੰਦ ਹੋ ਚੁੱਕੀ ਹੈ। ਇਹ ਗੱਲ ਤਾਂ ਡਾਕਟਰ ਖੁਦ ਸਾਫ਼ ਕਰ ਰਹੇ ਨੇ। ਬ੍ਰੇਨ ਡੈੱਡ ਹੈ ਕਹਿੰਦੇ ਜੀ। ਪਰ ਭਾਈ ਗੱਲਾਂ ਇੱਥੇ ਜੇ ਘੁੰਮ ਰਹੀਆਂ ਨੇ, ਕਿਸੇ ਨੇ ਇਹ ਤਾਂ ਨਹੀਂ ਕਿਹਾ ਕਿ Rajvir Jawanda ਦੇ ਸਰੀਰ ਦੇ ਅੰਦਰ ਹਲਚਲ ਹੋਈ ਹੈ ਜਾਂ ਉਹਨੇ ਕੋਈ ਅੱਖ ਖੋਲ੍ਹੀ ਹੈ ਜਾਂ ਕੋਈ ਉਹਨੇ ਹੋਰ ਹਰਕਤ ਕੀਤੀ ਸਰੀਰ ਦੇ ਅੰਦਰ। ਕੋਈ ਵੀ ਯਾਨੀ ਐਸੀ ਐਕਟੀਵਿਟੀ ਦੀ ਗੱਲ ਨਹੀਂ ਹੈ। ਫਿਲਹਾਲ ਪ੍ਰਮਾਤਮਾ ਦੇ ਅੱਗੇ ਅਰਦਾਸ ਹੈ ਕਿ Rajvir Jawanda ਫੇਰ ਤੋਂ ਠੀਕ ਹੋ ਜਾਣ। ਤੁਸੀਂ ਵੀ ਕਰੋ, ਕਿਸੇ ਦੀ ਵੀ ਲੱਗ ਸਕਦੀ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Rajvir Jawanda, ਉਹਨਾਂ ਦੀ ਸੂਰਤ ਹਾਲ ਵਾਕਈ ਬਹੁਤ ਸੀਰੀਅਸ ਹੈ, ਕੰਡੀਸ਼ਨ ਬਹੁਤ ਨਾਜ਼ੁਕ ਹੈ। ਡਾਕਟਰਾਂ ਦਾ ਇਹੀ ਕਹਿਣਾ ਵੈ ਕਿ ਉਹ ਇਸ ਟਾਈਮ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਹੈ। ਉਹਨਾਂ ਨੂੰ ਜਿਹੜੀਆਂ ਸੱਟਾਂ ਲੱਗੀਆਂ ਵਾ, ਉਹ ਬਹੁਤ ਜ਼ਿਆਦਾ ਮੇਜਰ ਹੈ। ਉਹਨਾਂ ਦਾ ਦਿਮਾਗ ਜਿਹੜਾ ਉਹ ਸਹੀ ਤਰ੍ਹਾਂ ਕੰਮ ਨਹੀਂ ਕਰ ਰਿਹਾ, ਜਿਹੜੇ ਗਰਦਨ ਦਾ ਮਣਕਾ ਨਾ ਉਹ ਟੁੱਟ ਗਿਆ ਵਾ ਤੇ ਇਸ ਕਰਕੇ ਉਹਨਾਂ ਦੇ ਨਾਲ ਜਿਹੜਾ ਨਿਚਲਾ ਹਿੱਸਾ ਵਾ ਉਹ ਆਪਣਾ ਕੰਮ ਛੱਡਣ ਡਿਆ, ਲੇਕਿਨ ਕਹਿੰਦੇ ਆ ਕਿ ਉਹਨਾਂ ਦਾ ਦਿਲ ਜਿਹੜਾ ਧੜਕ ਰਿਹਾ ਵਾ। ਤੇ ਡਾਕਟਰ ਵੀ ਸਾਰਿਆਂ ਨੂੰ ਇਹੀ ਕਹਿੰਦੇ, ਅਪੀਲ ਕਰਨ ਦੇ ਆ ਕਿ ਜਿੰਨੇ ਵੀ ਉਹਨਾਂ ਦੇ ਚਾਹਣ ਵਾਲੇ ਮਾਵਾਂ, ਭੈਣਾਂ, ਭੈਣ ਭਰਾ, ਸਾਰੇ ਉਹਨਾਂ ਵਾਸਤੇ ਅਰਦਾਸ ਕਰਨ ਕਿ ਕੋਈ ਚਮਤਕਾਰ ਹੋ ਜੇ। ਕਿਉਂਕਿ ਮੈਡੀਕਲ ਫੀਲਡ ਦੇ ਵਿੱਚ ਅਗਰ ਦੇਖਿਆ ਜਾਏ ਤਾਂ ਕਹਿੰਦੇ ਆ ਕਿ ਉਹਨਾਂ ਦਾ ਰਿਕਵਰੀ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ, ਬਹੁਤ ਜ਼ਿਆਦਾ ਟਾਈਮ ਲੱਗੇਗਾ।
ਲੇਕਿਨ ਅਗਰ ਕਿਸੇ ਭੈਣ ਭਰਾ ਦੀ ਕੋਈ ਅਰਦਾਸ, ਕੋਈ ਦੁਆ ਕਬੂਲ ਹੋ ਜਾਂਦੀ ਹੈ ਤੇ ਉਹ ਚਮਤਕਾਰ ਉਹਨਾਂ ਦੇ ਨਾਲ ਹੋ ਜਾਏਗਾ, ਉਹ ਵਾਪਸ ਜ਼ਿੰਦਗੀ ਦੀ ਤਰਫ ਆ ਜਾਣਗੇ। ਕਿਉਂ ਕਿ ਇਸ ਟਾਈਮ ਉਹਨਾਂ ਦੀ ਜਿਹੜੀ ਸੂਰਤ ਹਾਲ ਹੈ, ਬਹੁਤ ਜ਼ਿਆਦਾ ਸੀਰੀਅਸ ਹੈ। ਉਹਨਾਂ ਨੂੰ ਅਰਦਾਸਾਂ ਦੀ ਜ਼ਰੂਰਤ ਹੈ, ਦੁਆਵਾਂ ਦੀ ਜ਼ਰੂਰਤ ਹੈ। ਤੇ ਇਸ ਕਰਕੇ ਡਾਕਟਰ ਇਹੀ ਅਪੀਲ ਕਰਦੇ ਆ, ਜਿੰਨੇ ਵੀ ਉਹਨਾਂ ਦੇ ਚਾਹਣ ਵਾਲੇ ਉਹਨਾਂ ਦੇ ਨਾਲ, ਕਿ ਉਹਨਾਂ ਵਾਸਤੇ ਅਰਦਾਸ ਦੁਆ ਕਰੋ, ਉਹਨਾਂ ਵਾਸਤੇ ਪਾਠ ਕਰੋ ਕਿ ਉਹ ਕਿਸੇ ਤਰ੍ਹਾਂ ਜ਼ਿੰਦਗੀ ਦਾ ਤਰਫ ਵਾਪਸ ਲੌਟ ਆਉਣ, ਜ਼ਿੰਦਗੀ ਦੀ ਜਿਹੜੀਆਂ ਰੌਣਕਾਂ ਦੁਬਾਰਾ ਫਿਰ ਆਣ ਕੇ ਇੰਜੋਏ ਕਰ ਸਕਣ। ਤੇ ਪੰਜਾਬ ਦੇ ਵੀ ਵਾਸੀ ਦਿਲੋਂ ਜਾਨ ਦੇ ਨਾਲ ਉਹਨਾਂ ਦੇ ਨਾਲ ਅਰਦਾਸਾਂ ਕਰਨ ਦੇ, ਉਹਨਾਂ ਵਾਸਤੇ ਦੁਆਵਾਂ ਕਰਨ ਦੇ ਹੈ, ਅਖੰਡ ਪਾਠ ਵੀ ਉਹਨਾਂ ਵਾਸਤੇ ਕਰਨ ਦੇ ਹੈ ਕਿ ਤਾਂ ਕਿ ਉਹ ਦੁਬਾਰਾ ਫਿਰ ਜ਼ਿੰਦਗੀ ਦੀ ਤਰਫ ਲੌਟ ਆਉਣ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।